ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਲੁਧਿਆਣਾ ਲੋਕ ਸਭਾ ਸੀਟ ਦੀ ਕਰਨੀ ਹੈ, ਜਿੱਥੇ ਇੱਕ amarinder singh raja warring, ਉਹਦੇ ਘਰ ਵਾਲੀ ਨੇ ਜਾਣੀ ਕਿ ਇੱਕ ਬਹੁਤ ਵੱਡਾ ਵਿਵਾਦਿਤ ਝਗੜਾ ਖੜ੍ਹਾ ਕਰ ਦਿੱਤਾ। ਉਹ ਕੀ ਹੈ, ਮੈਂ ਪਹਿਲਾਂ ਇੱਕ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਭਾਵੇਂ ਅਕਾਲੀ ਹੋਣ ਭਾਵੇਂ ਕਾਂਗਰਸੀ ਹੋਣ, ਇਹਨਾਂ ਨੇ ਹਮੇਸ਼ਾ ਧਾਰਮਿਕ ਚਿੰਨ੍ਹ ਨੂੰ ਰਾਜਨੀਤੀ ਦੇ ਤੌਰ 'ਤੇ ਵਰਤਿਆ। ਹੁਣ ਜਿਵੇਂ ਕਾਂਗਰਸ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਪੰਜਾ ਹੈ ਤੇ ਅਕਾਲੀਆਂ ਦੀ ਤੱਕੜੀ ਹੈ। ਬਸ ਫਰਕ ਇੰਨਾ ਕਿ ਤੱਕੜੀ ਦੇ ਨਾਲ ਸੌਦਾ ਤੋਲਿਆ ਜਾਂਦਾ ਹੈ ਤੇ ਜਿਹੜਾ ਪੰਜਾ ਹੈ ਉਹ ਇਨਸਾਨ ਦੇ ਦੋ ਹੱਥ ਨੇ, ਤੇ ਉਹੀ ਪੰਜਾ ਕਾਂਗਰਸ ਦਾ ਚੋਣ ਨਿਸ਼ਾਨ ਹੈ। ਹੁਣ ਜਿਹੜੀ ਰਾਜੇ ਵੜਿੰਗ ਦੇ ਘਰ ਵਾਲੀ ਬੀਬਾ ਜੀ ਹੈ, ਉਹਨੇ ਬਿਆਨ ਇਹ ਦਿੱਤਾ ਕਿ ਗੁਰੂ ਨਾਨਕ ਦੇਵ ਦਾ ਪੰਜਾ ਜਿਹੜਾ ਹੈ ਉਹ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਇਆ। ਉਹਨੇ ਕਾਂਗਰਸ ਦੇ ਪੰਜੇ ਨੂੰ ਬਾਬੇ ਨਾਨਕ ਦਾ ਪੰਜਾ ਬਣਾਤਾ। ਕਹਿੰਦੀ ਜਿਹੜਾ ਪੰਜਾ ਕਾਂਗਰਸ ਦਾ ਚੋਣ ਨਿਸ਼ਾਨ ਹੈ ਉਹਨੂੰ ਬਾਬੇ ਨਾਨਕ ਦਾ ਪੰਜਾ ਸਮਝੋ ਤੇ ਬਾਬੇ ਨਾਨਕ ਦੇ ਪੰਜੇ ਨੂੰ ਵੋਟ ਪਾਓ। ਇਹ ਗਲਤੀ ਹੈ ਬਹੁਤ ਵੱਡੀ। ਤੇ ਦੂਜੀ ਗੱਲ, ਜਦੋਂ ਤੁਸੀਂ ਅਕਾਲੀਆਂ ਦੀ ਗੱਲ ਕਰਦੇ ਹੋ, ਉਹ ਕਹਿੰਦੇ ਬਾਬੇ ਨਾਨਕ ਦੀ ਤੱਕੜੀ ਹੈ। ਇਹ ਸ਼ਰੇਆਮ ਪਤਾ ਹੈ। ਜੇ ਕੋਈ ਮੇਰੇ ਕੋਲੋਂ ਪੁੱਛੇ ਕਿ ਇਹ ਤੱਕੜੀ ਤੇ ਪੰਜਾ ਕੀ ਹੈ, ਅਕਾਲੀਆਂ ਦੀ ਤੱਕੜੀ ਦੇ ਨਾਲ ਭੁੱਕੀ, ਸਮੈਕ, ਹੀਰੋਇਨ, ਡੋਡੇ, ਪਤਾ ਨਹੀਂ ਕੀ ਕੁਛ ਤੋਲਿਆ ਗਿਆ, ਨਸ਼ੇ ਤੋਲੇ ਗਏ ਟਰੱਕਾਂ ਦੇ ਟਰੱਕ, ਤੇ ਉਹਨੇ ਬਾਬੇ ਨਾਨਕ ਦੀ ਤੱਕੜੀ ਕਹੀ ਗਏ। ਹੁਣ ਤੱਕ ਬਾਬੇ ਨਾਨਕ ਦੀ ਤੱਕੜੀ, ਬਾਬੇ ਨਾਨਕ ਦੀ ਤੱਕੜੀ, 13 13 ਤੋਲਣ ਵਾਲੀ ਤੱਕੜੀ ਕਹਿ ਕੇ ਲੋਕਾਂ ਨੂੰ ਲੁੱਟੀ ਗਏ, ਵੋਟਾਂ ਪਵਾਈ ਗਏ। ਜਿਹੜਾ ਇਹ ਕਾਂਗਰਸ ਦਾ ਪੰਜਾ, ਜਿਹੜੇ ਰਾਜੇ ਦੇ ਘਰ ਵਾਲੀ ਨੇ ਕਿਹਾ ਕਿ ਬਾਬੇ ਨਾਨਕ ਦਾ ਪੰਜਾ ਹੈ, ਇਹ ਕਾਂਗਰਸ ਦਾ ਪੰਜਾ ਹੈ, ਇਹ ਖੂਨੀ ਪੰਜਾ ਹੈ। ਦਰਬਾਰ ਸਾਹਿਬ 'ਤੇ ਅਟੈਕ ਕਰਾਉਣ ਵਾਲਾ ਇਹ ਪੰਜਾ ਜਿਹਨੇ ਇਸ਼ਾਰਾ ਕੀਤਾ ਸੀ, ਇਹ ਉਹੀ ਪੰਜਾ। ਚਲੋ ਇੰਨੀ ਗੱਲ ਤਾਂ ਇਹ ਚਰਚਾਵਾਂ ਛਿੜੀਆਂ ਹੋਈਆਂ ਨੇ। ਮੈਂ ਇੱਕ ਹੋਰ ਗੱਲ ਥੋੜ੍ਹੀ ਜਿਹੀ ਕਹਿਣੀ ਹੈ। ਉਹ ਗੱਲ ਇਹ ਹੈ ਕਿ raja warring Ludhiana ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜ ਰਹੇ ਨੇ MP ਦੀ। ਇਹ ਜਿਹੜਾ ਵਿਵਾਦਿਤ ਬਿਆਨ ਹੈ ਉੱਥੇ ਹੀ ਅੰਮ੍ਰਿਤਾ ਵੜਿੰਗ ਜਿਹੜੀ ਰਾਜੇ ਦੇ ਘਰ ਵਾਲੀ ਹੈ ਉਹਨੇ ਦਿੱਤਾ ਹੈ।
ਹੁਣ ਉੱਥੇ ਵਿਰੋਧ ਇੰਨਾ ਕੁ ਹੋ ਰਿਹਾ ਹੈ, ਖਾਸ ਕਰਕੇ ਸਿੱਖ ਕਮਿਊਨਿਟੀ ਵੱਲੋਂ, ਕਿ ਤੁਸੀਂ ਬਾਬੇ ਨਾਨਕ ਦਾ ਪੰਜਾ ਕਿਉਂ ਕਿਹਾ। ਹੁਣ ਉੱਧਰ raja warring ਕਾਨਫਰੰਸਾਂ ਕਰਕੇ ਵੱਡੇ ਵੱਡੇ ਦਾਅਵੇ ਕਰੀ ਜਾਂਦਾ ਕਿ ਮੈਂ ਜਿੱਤੂੰਗਾ, ਇਹ ਸਾਡੀ ਸੀਟ ਹੈ, ਜਿਵੇਂ ਉਹ ਕਰਦਾ ਹੁੰਦਾ। ਚਲੋ, ਸੀਟ ਜਿੱਤਣ ਦੀ ਤਾਂ ਗੱਲ ਬਹੁਤ ਦੂਰ ਦੀ ਹੈ, ਉਹ ਤਾਂ ਤਕਰੀਬਨ ਸਰਵੇ ਹੋ ਚੁੱਕਾ ਉੱਥੇ ਕਿ ravneet bittu ਜਿਹੜਾ ਹੈ, BJP ਦੀ ਸੀਟ ਹੈ ਉਹ, ਅਤੇ ਉਹਦਾ ਆਪਣਾ ਰਸੂਖ ਵੀ ਹੈਗਾ, ਆਪਣਾ ਕੇਡਰ ਵੀ ਹੈਗਾ। ਜਿੱਤ ਤਾਂ ravneet bittu ਦੀ ਹੋਣੀ ਹੈ, ਉੱਥੇ ਕੋਈ ਸ਼ੱਕ ਨਹੀਂ ਹੈਗਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਹੈ, ਭਾਵੇਂ ਅਕਾਲੀ ਨੇ ਭਾਵੇਂ ਕਾਂਗਰਸੀ ਨੇ, ਥੋੜ੍ਹਾ ਜਿਹਾ ਧਾਰਮਿਕ ਚਿੰਨ੍ਹ ਜਦੋਂ ਤੁਸੀਂ ਵੋਟ ਦੇ ਲਈ ਵਰਤਦੇ ਹੋ ਨਾ, ਤੇ ਉਦੋਂ ਥੋੜ੍ਹਾ ਜਿਹਾ ਸੰਕੋਚ ਕਰਿਆ ਕਰੋ। ਜਿਹੜੀ ਮਾੜੀ ਮੋਟੀ ਪੱਤ ਤੁਹਾਡੀ ਬਚੀ ਹੈ ਨਾ, ਤੇ ਉਹਨੂੰ ਬਚਾ ਲਓ, ਨਹੀਂ ਜੁੱਤੀਆਂ ਪੈਣ ਵਾਲੀਆਂ ਨੇ। ਲੋਕ ਤੁਹਾਡੇ ਤੋਂ ਇੰਨੇ ਅੱਕੇ ਹੋਏ ਨੇ, ਅਤੇ ਲੋਕ ਸਭਾ ਤੋਂ ਪਹਿਲਾਂ ਪਹਿਲਾਂ, ਜਾਣੀ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਿਤੇ ਜੁੱਤੀਆਂ ਨਾ ਕਿਸੇ ਤੋਂ ਖਾ ਲਿਓ। ਜਿੱਤ ਹਾਰ ਤਾਂ ਹੁੰਦੀ ਰਹਿੰਦੀ ਹੈ, ਕੋਈ ਗੱਲ ਨਹੀਂ, ਜਿਹੜਾ ਜਿੱਤੂਗਾ ਉਹਨੂੰ ਲੋਕਾਂ ਨੇ ਵਧਾਈਆਂ ਦੇ ਦੇਣੀਆਂ ਨੇ, ਔਰ ਜਿਤਾਉਣ ਵਾਲੇ ਵੀ ਲੋਕ ਨੇ। ਪਰ ਖਾਸ ਕਰਕੇ ਰਾਜੇ ਵੜਿੰਗ ਨੂੰ ਬੇਨਤੀ ਕਰ ਦਿੰਦਾ ਕਿ ਪੁੱਠਾ ਪੰਗਾ ਲੈ ਲਿਆ ਲੁਧਿਆਣੇ ਜਾ ਕੇ, ਅਤੇ ਉੱਥੇ ਜਾਣ ਦਾ ਕਾਰਨ ਵੀ ਇਹ ਹੈ ਕਿ ਪਹਿਲਾਂ ਸਿਰ 'ਤੇ ਪੱਗ ਹੁੰਦੀ ਨਹੀਂ ਸੀ, ਅਤੇ ਜਦੋਂ ਪਤਾ ਲੱਗ ਗਿਆ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਪੱਗ ਵਾਲਾ ਸਰਦਾਰ ਚਾਹੀਦਾ, ਫਿਰ ਪੱਗ ਆ ਗਈ ਸਿਰ 'ਤੇ। ਹੁਣ ਸੁਪਨੇ ਜਿਹੜੇ ਆ, ਥੋਟ ਜਿਹੜੇ ਆ, ਉਹ ਮੁੱਖ ਮੰਤਰੀ ਵਾਲੇ ਆ, ਅਤੇ ਪਰ ਇਹ ਕੇਵਲ ਸੁਪਨੇ ਨੇ, ਸੱਚ ਨਹੀਂ ਹੋ ਸਕਦੇ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਰਾਜੇ ਵੜਿੰਗ ਨੂੰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣ ਦੀ ਲੋੜ ਹੈ। ਤੈਨੂੰ ਉੱਥੇ ਬਿੱਟੂ ਦੇ ਬਰਾਬਰ ਇਲੈਕਸ਼ਨ ਲੜਾਉਣ ਤੋਂ ਭਾਵ ਇਹ ਨਹੀਂ ਕਿ ਕਾਂਗਰਸ ਚਾਹੁੰਦੀ ਕਿ ਤੂੰ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਵੇਂ। ਉਹਨਾਂ ਨੇ ਤੈਨੂੰ ਬਲੀ ਦਾ ਬੱਕਰਾ ਬਣਾਇਆ, ਕਿਉਂਕਿ ਤੂੰ ਪ੍ਰਧਾਨਗੀ ਤੋਂ ਉਦੋਂ ਛੱਡਣ ਨੂੰ ਤਿਆਰ, ਦੂਰ ਹੋਣ ਨੂੰ ਤਿਆਰ ਨਹੀਂ ਸੀ। ਅਗਲਿਆਂ ਨੇ ਨਵਜੋਤ ਸਿੰਘ ਸਿੱਧੂ ਵਰਗੇ ਪ੍ਰਧਾਨਗੀ ਤੋਂ ਪਾਸੇ ਕਰਤੇ, ਤੂੰ ਕਿਹੜੇ ਬਾਗ ਦੀ ਮੂਲੀ ਹੈ। ਹੁਣ ਜਾਣੀ ਕਿ ਤੈਨੂੰ ਬਲੀ ਦਾ ਬੱਕਰਾ ਬਣਾ ਲਿਆ ਕਿ ਪਹਿਲਾਂ ਚੰਗੀ ਤਰ੍ਹਾਂ ਤੇਰੀ ਹਾਰ ਹੋਵੇ ਲੱਖ 1.5 ਲੱਖ ਵੋਟ ਦੇ ਨਾਲ, ਬਾਅਦ ਦੇ ਵਿੱਚ ਫਿਰ ਤੈਨੂੰ ਆਪਣੇ ਆਪ ਅਸਤੀਫਾ ਦੇਣਾ ਪਵੇ ਪ੍ਰਧਾਨਗੀ ਤੋਂ। ਅਤੇ ਬਸ ਫਿਰ ਜਿਵੇਂ ਖਹਿਰੇ ਨੂੰ ਬਲੀ ਦਾ ਬੱਕਰਾ ਸੰਗਰੂਰ ਤੋਂ ਬਣਾਇਆ, ਉਹਦਾ ਤੈਨੂੰ ਬਣਾ ਕੇ ਅਤੇ ਜਿਹੜਾ ਥੋੜ੍ਹਾ ਮਾੜਾ ਮੋਟਾ ਕੈਰੀਅਰ ਹੈਗਾ ਉਹਨੂੰ ਖਤਮ ਕਰਨਾ, ਇਹ ਪਲੈਨਿੰਗ ਹੁੰਦੀ ਹੈ ਪਾਰਟੀਆਂ ਦੀ ਜਦੋਂ ਤੁਸੀਂ ਹੱਥ ਚੁੱਕ ਲਓ। ਬਸ ਇੰਨੀ ਗੱਲ ਕਰਨੀ ਹੈ। ਜਿਹੜਾ ਬੀਬਾ ਜੀ ਨੇ ਬਿਆਨ ਦਿੱਤਾ ਹੈ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪੰਜਾ ਕਿਹਾ ਕਾਂਗਰਸ ਦੇ ਪੰਜੇ ਨੂੰ, ਇਹ ਬਹੁਤ ਵੱਡੀ ਗਲਤੀ ਹੈ।
ਤੇ ਇਹ ਜਿਹੜੀ ਗਲਤੀ ਹੈ, ਇਹਦਾ ਅਹਿਸਾਸ ਲੁਧਿਆਣੇ ਦੇ ਲੋਕ ਕਰਵਾ ਦੇਣਗੇ, ਕਿਉਂਕਿ ਲੁਧਿਆਣੇ ਦੇ ਵਿੱਚ ਮਹਾਜਨ ਲੋਕ ਰਹਿੰਦੇ ਆ, ਪੜ੍ਹਿਆ ਲਿਖਿਆ ਵਰਗ ਹੈ, ਮਜ਼ਦੂਰ ਬਹੁਤ ਨੇ। ਉਹ ਜਾਣਦੇ ਨੇ ਕਿ ਅਸੀਂ ਜਿਸ ਇਨਸਾਨ ਨੇ ਕਾਂਗਰਸੀ ਖੂਨੀ ਪੰਜੇ ਨੂੰ ਬਾਬੇ ਨਾਨਕ ਦਾ ਪੰਜਾ ਕਹਿ ਕੇ ਅਪਮਾਨ ਕੀਤਾ, ਤੇ ਉਹ ਲੋਕ ਕਦੇ ਵੀ ਭੁੱਲਣਗੇ ਨਹੀਂ, ਤੇ ਉਹ ਜਵਾਬ ਰਾਜੇ ਵੜਿੰਗ ਦੇ ਉਲਟ ਵੋਟਾਂ ਪਾ ਕੇ ਦੇਣਗੇ। ਇਹ ਬਿਲਕੁਲ ਗੱਲ ਸੱਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।